ਸਵਾ ਮਣ ਦਾ ਖੰਡਾ ਖੜਕਾਵੇ, ਧੰਨ ਬਾਬਾ ਦੀਪ ਸਿੰਘ ਜੀ। ਸਵਾ ਮਣ ਦਾ ਖੰਡਾ ਖੜਕਾਵੇ, ਧੰਨ ਬਾਬਾ ਦੀਪ ਸਿੰਘ ਜੀ। ਬੋਲੇ ਬਾਬਾ ਦੀਪ ਸਿੰਘ ਸੰਗਤ ਵਿੱਚ ਖੜ੍ਹ ਕੇ, ਬੋਲੇ ਬਾਬਾ ਦੀਪ ਸਿੰਘ ਸੰਗਤ ਵਿੱਚ ਖੜ੍ਹ ਕੇ, ਹਰਿਮੰਦਰ ਸਾਹਿਬ ਦੀ ਵਾਰਤਾ ਸੀਨੇ ਵਿੱਚ ਰੜਕੇ, ਹਰਿਮੰਦਰ ਸਾਹਿਬ ਦੀ ਵਾਰਤਾ ਸੀਨੇ ਵਿੱਚ ਰੜਕੇ। ਜਿਹੜਾ ਤਲੀ ਤੇ ਸੀਸ ਨੂੰ ਟਿਕਾਵੇ, ਧੰਨ ਬਾਬਾ ਦੀਪ ਸਿੰਘ ਜੀ। ਸਵਾ ਮਣ ਦਾ ਖੰਡਾ ਖੜਕਾਵੇ, ਧੰਨ ਬਾਬਾ ਦੀਪ ਸਿੰਘ ਜੀ। ਉੱਠੋ ਸਿੰਘੋ ਰੰਗੀਏ ਪਾ ਜੰਗੀ ਬਾਣਾ, ਉੱਠੋ ਸਿੰਘੋ ਰੰਗੀਏ ਪਾ ਜੰਗੀ ਬਾਣਾ। ਅੱਜ ਸਿੰਘਾਂ ਦੀ ਫੌਜ ਨੂੰ ਮੈਂ ਸ਼ੇਰ ਬਣਾਉਣਾ, ਅੱਜ ਸਿੰਘਾਂ ਦੀ ਫੌਜ ਨੂੰ ਮੈਂ ਸ਼ੇਰ ਬਣਾਉਣਾ। ਜਿਹੜਾ ਸਿੰਘਾਂ ਨੂੰ ਸ਼ੇਰ ਬਣਾਵੇ, ਧੰਨ ਬਾਬਾ ਦੀਪ ਸਿੰਘ ਜੀ। ਸਵਾ ਮਣ ਦਾ ਖੰਡਾ ਖੜਕਾਵੇ, ਧੰਨ ਬਾਬਾ ਦੀਪ ਸਿੰਘ ਜੀ। ਬੋਲੇ ਬਾਬਾ ਦੀਪ ਸਿੰਘ ਕੋਈ ਯੋਧਾ ਆਵੇ, ਬੋਲੇ ਬਾਬਾ ਦੀਪ ਸਿੰਘ ਕੋਈ ਯੋਧਾ ਆਵੇ। ਪੁਰਜਾ ਪੁਰਜਾ ਕੱਟ ਮਰੇ ਫਿਰ ਸਿੰਘ ਕਹਾਵੇ, ਪੁਰਜਾ ਪੁਰਜਾ ਕੱਟ ਮਰੇ ਫਿਰ ਸਿੰਘ ਕਹਾਵੇ। ਜਿਹੜਾ ਵੈਰੀਆਂ ਨੂੰ ਭਾਜੜਾਂ ਪਵਾਵੇ, ਧੰਨ ਬਾਬਾ ਦੀਪ ਸਿੰਘ ਜੀ। ਸਵਾ ਮਣ ਦਾ ਖੰਡਾ ਖੜਕਾਵੇ, ਧੰਨ ਬਾਬਾ ਦੀਪ ਸਿੰਘ ਜੀ। ਡਰ ਗਏ ਵੈਰੀ ਜੰਗ ਵਿੱਚ ਇਹ ਕੌਣ ਹੈ ਆਵੇ, ਡਰ ਗਏ ਵੈਰੀ ਜੰਗ ਵਿੱਚ ਇਹ ਕੌਣ ਹੈ ਆਵੇ। ਖੜ੍ਹ ਕੇ ਬਾਬਾ ਦੀਪ ਸਿੰਘ ਖੰਡਾ ਲਿਸ਼ਕਾਵੇ, ਖੜ੍ਹ ਕੇ ਬਾਬਾ ਦੀਪ ਸਿੰਘ ਖੰਡਾ ਲਿਸ਼ਕਾਵੇ। ਬਿਨਾਂ ਸੀਸ ਤੋਂ ਹੀ ਲੜਦਾ ਆਵੇ, ਧੰਨ ਬਾਬਾ ਦੀਪ ਸਿੰਘ ਜੀ। ਸਵਾ ਮਣ ਦਾ ਖੰਡਾ ਖੜਕਾਵੇ, ਧੰਨ ਬਾਬਾ ਦੀਪ ਸਿੰਘ ਜੀ। ਉਹ ਤਾਂ ਵੈਰੀਆਂ ਨੂੰ ਭਾਜੜਾਂ ਪਵਾਵੇ, ਧੰਨ ਬਾਬਾ।